ਇੱਕ ਵਾਰ ਦੀ ਗੱਲ ਆ, ਕਹਿੰਦੇ ਵੀ ਇੱਕ ਮੁਸਾਫਰ ਜਾ ਰਿਹਾ ਤਾ ਘੁੰਮਣ। ਘੁੰਮਣ ਦਾ ਮਤਲਬ ਵੀ ਕਿਸੇ ਰਿਸ਼ਤੇਦਾਰੀ 'ਚ ਕਿਤੇ ਹੋਰ। ਤਾਂ ਉਹਨੂੰ ਘੁੰਮਦੇ ਘੁੰਮਦੇ ਨੂੰ ਪਾਣੀ ਦੀ ਪਿਆਸ ਲੱਗੀ। ਜਦੋਂ ਪਾਣੀ ਦੀ ਪਿਆਸ ਲੱਗੀ ਤਾਂ ਉਹਨੇ ਸੋਚਿਆ ਵੀ ਕਿਉਂ ਨਾ ਇੱਥੋਂ ਪਾਣੀ ਪੀਤਾ ਜਾਵੇ, ਆਪਣੀ ਪਿਆਸ ਆ ਜਿਹੜੀ ਉਹ ਖਤਮ ਕਰ ਲਈਏ। ਤਾਂ ਜਿਉਂ ਹੀ ਉਹਨੇ ਜਿਹੜਾ ਹੁੰਦੀ ਆ ਬਾਲਟੀ ਲੱਜ ਨਾਲ ਬੰਨ੍ਹੀ ਹੋਈ, ਉਹਨੇ ਮਾਰਿਆ ਝੂੰਟਾ, ਸਿੱਟੀ ਵਿੱਚ ਬਾਲਟੀ, ਤਾਂ ਵਿੱਚ ਸੱਪ ਬੈਠਾ ਸੀ। ਉਹਨੇ ਇੱਕੋ ਲਖਤ ਲੱਜ ਉੱਥੇ ਹੀ ਸਿੱਟਤੀ। ਹੁਣ ਪਿਆਸਾ ਤਾਂ ਕਰਦਾ ਕੀ, ਤਾਂ ਸੱਪ ਉਹਨੂੰ ਆਵਾਜ਼ ਦਿੰਦਾ, ਕਹਿੰਦਾ ਵੀ ਮੈਨੂੰ ਬਚਾ ਲਾ, ਪਾਣੀ ਪੀ ਲਾ, ਕੋਈ ਹਰਜ ਨਹੀਂ, ਵੀ ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦਾ। ਚਲੋ, ਉਹਨੇ ਕੀ ਕਰਿਆ, ਕਹਿੰਦਾ ਵੀ ਐਂ ਕਰ ਫਿਰ ਰੱਬ ਦਿਆ ਭਗਤਾ ਸੱਪਾ, ਨਾਗ ਦੇਵਤਾ, ਤੂੰ ਵਿੱਚ ਬੈਠ ਬਾਲਟੀ ਦੇ, ਪਾਣੀ ਬਾਅਦ ਚੋਂ ਪੀ ਲੈਂਦੇ ਹਾਂ, ਪਹਿਲਾਂ ਤੈਨੂੰ ਹੀ ਕੱਢ ਦਿੰਦਾ, ਤੈਨੂੰ ਹੀ ਬਚਾ ਲੈਂਦੇ ਹਾਂ। ਉਹ ਕਹਿੰਦਾ ਵੀ ਠੀਕ ਆ। ਤਾਂ ਉਹਨੇ ਚਲੋ ਜੀ ਸੱਪ ਕੱਢ ਲਿਆ ਬਾਹਰ। ਜਦ ਹੁਣ ਸੱਪ ਨਿਕਲਿਆ ਬਾਹਰ, ਤਾਂ ਸੱਪ ਨਿਕਲਦੀ ਸਾਰ ਹੀ ਉਹਨੂੰ ਕਹਿੰਦਾ ਵੀ ਮੈਂ ਤੈਨੂੰ ਖਾਊਂਗਾ। ਉਹ ਕਹਿੰਦਾ ਮੈਨੂੰ ਖਾਊਂਗਾ, ਮਤਲਬ ਤੇਰਾ ਕੀ ਆ? ਇੱਕ ਤੇਰੀ ਜਾਨ ਬਚਾਈ ਆ ਮੈਂ, ਪਾਣੀ 'ਚ ਖਬਰਾਂ ਕਿੰਨੇ ਸੌ ਸਾਲਾਂ ਦਾ ਬੈਠਾ ਤੂੰ, ਕਿੰਨਾ ਚਿਰ ਹੋ ਗਿਆ ਤੈਨੂੰ ਘਿਰੇ ਨੂੰ, ਇੱਕ ਤੂੰ ਮੈਨੂੰ ਇਹ ਕਹਿੰਦਾ ਮੈਂ ਤੈਨੂੰ ਖਾਊਂਗਾ। ਉਹ ਕਹਿੰਦਾ ਵੀ ਨਹੀਂ, ਇਹ ਗੱਲ ਗਲਤ ਆ, ਮੈਂ ਆ ਜਿਹੜਾ, ਮੈਂ ਤਾਂ ਤੈਨੂੰ ਖਾ ਕੇ ਹਟੂੰਗਾ। ਤਾਂ ਉਹ ਕਹਿੰਦਾ ਵੀ ਚਲੋ ਕੋਈ ਹਰਜ ਨਹੀਂ, ਇਹਦਾ ਫੈਸਲਾ ਆਪਾਂ ਕਿਸੇ ਥਰਡ ਪਰਸਨ ਤੋਂ ਕਰਵਾ ਲੈਂਦੇ ਹਾਂ, ਵੀ ਮੈਂ ਤੈਨੂੰ ਕਹਿੰਦਾ ਮੈਨੂੰ ਖਾਈਂ ਨਾ, ਤੂੰ ਕਹਿੰਦਾ ਮੈਂ ਖਾਣਾ, ਵੀ ਹੋਣਾ ਕੀ ਚਾਹੀਦਾ? ਜੇ ਤਾਂ ਉਹ ਬੰਦਾ ਤੀਆ ਕਹਿ ਦੂਗਾ ਤਾਂ ਆਪਾਂ ਉੱਦਾਂ ਹੀ ਕਰ ਲਾਂਗੇ, ਤੂੰ ਮੈਨੂੰ ਖਾ ਲਈਂ ਭਾਈ, ਹੋਰ ਕੀ ਆ। ਤਾਂ ਚਲੋ ਜੀ, ਆਸ-ਪਾਸ ਦੇਖਿਆ ਉਹਨਾਂ ਨੇ, ਕੋਈ ਸਾਧੂ ਮਹੰਤ ਬੈਠਾ ਤਾ। ਤਾਂ ਉਹ ਸਾਧੂ ਮਹੰਤ ਕੋਲ ਗਏ। ਸਾਧੂ ਮਹੰਤ ਨੂੰ ਕਹਿੰਦੇ ਵੀ ਅਸੀਂ ਇੱਕ ਬਿਪਤਾ 'ਚ ਪੈ ਗਏ ਦੋਨੋਂ ਜਣੇ, ਵੀ ਸਾਡਾ ਪਰਮਾਤਮਾ ਕੋਈ ਹੱਲ ਕਰ। ਉਹ ਕਹਿੰਦਾ ਵੀ ਦੱਸੋ ਕੀ ਗੱਲ ਆ। ਤਾਂ ਉਹ ਮੁਸਾਫਰ ਬੋਲਿਆ, ਕਹਿੰਦਾ ਵੀ ਦੇਖੋ ਮਹਾਤਮਾ ਜੀ, ਇਹ ਬੈਠਾ ਤਾ ਬਿਪਤਾ 'ਚ, ਖੂਹ 'ਚ ਡਿੱਗਿਆ। ਮੈਂ ਲੰਘਿਆ ਜਾ ਰਿਹਾ ਤਾਂ ਮੈਨੂੰ ਲੱਗੀ ਪਾਣੀ ਦੀ ਪਿਆਸ, ਤਾਂ ਮੈਂ ਜਦੋਂ ਖੂਹ ਦੇ ਨੇੜੇ ਗਿਆ, ਵਿੱਚ ਡੋਲ ਸਿੱਟੀ, ਲੱਜ ਸਿੱਟੀ ਬਾਲਟੀ, ਤਾਂ ਇਹ ਕਹਿੰਦਾ ਵੀ ਮੈਨੂੰ ਬਚਾ ਲਾ ਪਹਿਲਾਂ, ਬਹੁਤ ਧੰਨਵਾਦੀ ਹੋਊ ਤੇਰਾ, ਮਿਹਰਬਾਨੀ ਹੋਊ, ਵੀ ਬਹੁਤ ਕੁਛ ਮੈਂ ਉਦੋਂ ਦਾ ਮਿੰਨਤਾਂ ਕਰੀਆਂ, ਹੁਣ ਇਹ ਮੈਨੂੰ ਕਹਿੰਦਾ ਮੈਂ ਤੈਨੂੰ ਖਾਊਂਗਾ ਹੀ ਖਾਊਂਗਾ, ਵੀ ਇਹ 'ਚ ਮੇਰਾ ਕਸੂਰ ਕੀ ਆ, ਵੀ ਮੈਂ ਇਹਨੂੰ ਕੱਢ ਲਿਆ। ਉਹ ਮਹਾਤਮਾ ਤਾਂ ਜਿਹੜਾ, ਉਹ ਕਹਿੰਦਾ ਵੀ ਹਾਂ ਸੱਪ ਤੂੰ ਦੱਸ। ਉਹ ਕਹਿੰਦਾ ਵੀ ਮੈਂ ਕੀ ਦੱਸਣਾ, ਮੈਂ ਤਾਂ ਤੁਹਾਨੂੰ ਪਤਾ ਹੀ ਆ ਵੀ ਆਦਤ ਤੋਂ ਮਜਬੂਰ ਹਾਂ, ਮੈਂ ਤਾਂ ਖਾਊਂਗਾ, ਮੈਂ ਨਹੀਂ ਛੱਡਣਾ ਹੈਗਾ, ਮੇਰੀ ਤਾਂ ਭੁੱਖ ਆ। ਉਹ ਕਹਿੰਦਾ ਵੀ ਗੱਲ ਤੇਰੀ ਵੀ ਠੀਕ ਆ, ਤੇਰੀ ਵੀ ਠੀਕ ਆ।
ਵੀ ਹੈ ਤਾਂ ਦੋਨੋਂ ਸਹੀ ਹੋ ਤੁਸੀਂ। ਤਾਂ ਉਹ ਕਹਿੰਦਾ ਫਿਰ ਕੀ ਕੀਤਾ ਜਾਵੇ? ਤਾਂ ਮਹਾਤਮਾ ਕਹਿੰਦਾ ਵੀ ਇੱਦਾਂ ਕਰੋ ਫਿਰ, ਜੇ ਹੁਣ ਤੁਸੀਂ ਮੈਨੂੰ ਕਨਫਿਊਜ਼ ਨਾ ਕਰੋ, ਤੁਸੀਂ ਮੈਨੂੰ ਮੌਕੇ 'ਤੇ ਲੈ ਕੇ ਚੱਲੋ, ਜਿਵੇਂ ਦੇ ਹਾਲਤ ਹੈਗੀ ਤੀ ਉਵੇਂ ਦੀ ਉਹ ਬਣਾਓ, ਫਿਰ ਮੈਂ ਤੁਹਾਨੂੰ ਦੱਸੂੰਗਾ ਵੀ ਕੀ ਕਰਨਾ ਚਾਹੀਦਾ। ਤਾਂ ਹੁਣ ਦੋਨੋਂ ਮੰਨ ਗਏ, ਕਹਿੰਦੇ ਵੀ ਠੀਕ ਆ। ਤਾਂ ਹੁਣ ਉਹ ਬੰਦੇ ਨੂੰ ਮਹਾਤਮਾ ਕਹਿੰਦਾ ਵੀ ਇਹਨੂੰ ਵਿੱਚ ਸਿੱਟ ਸੱਪ ਨੂੰ, ਫਿਰ ਜਿਵੇਂ ਤੈਂ ਕੱਢਿਆ ਤੂੰ ਉਵੇਂ ਕੱਢੀਂ, ਫਿਰ ਮੈਂ ਤੈਨੂੰ ਦੱਸੂ। ਤਾਂ ਬੰਦਾ ਕੀ ਕਰਦਾ, ਫੜ ਕੇ ਸੱਪ ਨੂੰ ਪੂੰਛ ਤੋਂ ਮਾਰਦਾ ਖੂਹ ਦੇ ਵਿੱਚ। ਜਦ ਹੁਣ ਬੰਦਾ ਖੂਹ ਦੇ ਵਿੱਚੋਂ ਦੇਖਦਾ ਵੀ ਸੱਪ ਗਿਰ ਗਿਆ ਜਿੱਥੇ ਪਹਿਲਾਂ ਤਾਂ, ਤਾਂ ਮਹਾਤਮਾ ਨੂੰ ਕਹਿੰਦਾ, ਮਹਾਤਮਾ ਜੀ, ਗਿਰ ਗਿਆ ਉਹ। ਕਹਿੰਦਾ, ਗਿਰ ਗਿਆ, ਵਧੀਆ ਹੋ ਗਿਆ, ਫਾਇਦਾ, ਤੇਰੀ ਜਾਨ ਛੁੱਟੀ। ਕਹਿੰਦਾ, ਜਾਨ ਛੁੱਟੀ ਮਤਲਬ ਕੀ? ਕਹਿੰਦਾ, ਬਿਨਾਂ ਪੁੱਛੇ ਕਿਸੇ ਦੀ ਉਹਨੂੰ ਨਹੀਂ ਹੈਲਪ ਕਰਨੀ ਚਾਹੀਦੀ। ਹਰੇਕ ਦੀ ਉਹ ਚੱਕ ਕੇ ਮੂੰਹ ਹੈਲਪ ਕਰਨ ਪੈ ਜਾਂਦੇ। ਕਈ ਲੋਕ ਕਹਿੰਦਾ ਹੈਲਪ ਕਰਾਉਣ ਦੇ ਯੋਗ ਨਹੀਂ ਹੁੰਦੇ। ਉਹਨਾਂ 'ਚੋਂ ਇੱਕ ਨਾਗ ਦੇਵਤਾ ਸਭ ਤੋਂ ਮੇਨ ਆ। ਕਦੇ ਵੀ ਭੁੱਲ ਕੇ ਵੀ ਇਹਨਾਂ ਦੀ ਮਦਦ ਨਹੀਂ ਕਰਨੀ, ਹੋਰ ਜਿਹਦੀ ਮਰਜ਼ੀ ਕਰਦੀਂ। ਇਹ ਚੱਕਦੀਆਂ ਤੂੰ ਇਹਨੂੰ ਵੇਲ ਨੂੰ। ਇਹ ਕੱਲ੍ਹ ਨੂੰ ਉਹ ਤਾਰ ਨਾਲ ਬੰਨ੍ਹ ਦੇਣੀ ਆ, ਮੇਰੇ ਯਾਦ ਕਰਾਈਂ, ਉੱਪਰ ਕੋਠੇ 'ਤੇ ਚਾੜ੍ਹ ਦੇਣੀ ਆਪਾਂ ਨੇ। ਹੁਣ ਪਈ ਆ, ਪਈ ਰਹਿਣ ਦੇ।
ਪੂਰਾ ਵਿਹੜਾ ਭਰ ਦੂ ਉਹਦੇ ਨਾਲ।
ਹੈਂ? ਖੇਲੀ?
ਨਾ, ਕਿੱਥੇ?
ਤੇਰਾ ਤਾਂ ਪੇਟ ਦਰਦ ਕਰਦਾ ਤਾ।
ਮੈਂ ਢਿੱਡ ਦੁਖਦਾ, ਕੋਈ ਉਪਾਅ ਦੱਸੋ, ਉਪਾਅ।
ਇਹਨੂੰ ਕੱਲ੍ਹ ਨੂੰ ਬੰਨਾਂਗੇ। ਤੇਰੇ ਅੰਗੂਰ ਖਾ ਗਈ ਕਾਟੂ ਇਹਦੇ ਪਰੋਂ, ਜਿਹੜੇ ਲੱਗੇ ਹੋਏ ਤੇ।
ਚਲ ਕੋਈ ਨਹੀਂ, ਉਹਨਾਂ ਨੂੰ ਬੇਲ ਲਾਈ।